ਇੱਕ ਮਹੀਨਾ ਪਹਿਲਾਂ ਇਸ ਅੰਬ ਦੀ ਕਟਿੰਗ ਦੀ ਵੀਡੀਓ ਪਾਈ ਸੀ ਜੀ, ਜਿਹੜਾ ਆਪਾਂ ਫਲ ਸੀ ਜੀ ਇਹਦਾ ਝਾੜਿਆ ਸੀ, ਉਹਦੇ ਨਾਲ ਕੀ ਫਰਕ ਪਿਆ ਤੇ ਕਿਉਂ ਕਰਨੀ ਚਾਹੀਦੀ ਆ ਫਲ ਪਹਿਲੇ ਦੋ ਸਾਲ ਜਾਂ ਤਿੰਨ ਸਾਲ ਕਿਉਂ ਝਾੜਨਾ ਚਾਹੀਦਾ, ਉਹ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantations ਤੋਂ। ਤੇ ਦੋਸਤੋ, ਆਪਾਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਤਕਰੀਬਨ ਇਸ ਅੰਬ ਦੇ ਕੋਲ ਖੜ੍ਹ ਕੇ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਮੈਂ ਇਹਦਾ ਫਲ ਦਿਖਾਇਆ ਸੀ ਵੀ ਬਹੁਤ ਬੂਰ ਆਇਆ ਹੋਇਆ ਸੀ। ਤਕਰੀਬਨ ਇਹ ਹੁਣ ਵੀ ਬੂਰ ਤੁਸੀਂ ਦੇਖ ਸਕਦੇ ਹੋ ਆਇਆ ਹੋਇਆ। ਇਹ ਬਾਰਾਂ ਮਾਸੀ ਅੰਬ ਦਾ ਬੂਟਾ ਜੀ, ਇਹਦਾ ਪਹਿਲਾ ਬੂਰ ਝਾੜਤਾ ਤੇ ਉਹਦੇ ਨਾਲ ਕੀ ਫਰਕ ਪਿਆ, ਅੱਜ ਮੈਂ ਤੁਹਾਨੂੰ ਉਹ ਜਿਹੜੀ ਉਹ ਚੀਜ਼ ਆ ਉਹ ਅੱਖੀਂ ਦਿਖਾਊਂਗਾ ਵੀ ਹਾਂ ਕਿੱਦਾਂ ਫਰਕ ਪੈਂਦਾ ਜੀ, ਕਿਉਂ ਪਹਿਲੇ ਦੋ ਜਾਂ ਤਿੰਨ ਸਾਲ ਅੰਬ ਦੇ ਬੂਟੇ ਤੋਂ ਫਲ ਝਾੜਨਾ ਚਾਹੀਦਾ। ਤੁਸੀਂ ਦੋਸਤੋ ਦੇਖ ਸਕਦੇ ਹੋ, ਜੇ ਪਿਛਲੀ ਵੀਡੀਓ ਤੁਸੀਂ ਦੇਖੀ ਆ ਤਾਂ ਤੁਹਾਨੂੰ ਪਤਾ ਹੋਏਗਾ ਕਿ ਆਪਾਂ ਨੇ ਜਿੱਥੋਂ ਜਿੱਥੋਂ ਬੂਰ ਕੱਟਿਆ ਸੀ ਉਹ ਤੋਂ ਪਹਿਲਾਂ ਇਹ ਪੁਰਾਣੇ ਪੱਤੇ ਸੀ, ਇਹ ਜਿਹੜੇ ਨਵੇਂ ਪੱਤੇ ਨੇ ਇਹ ਹੁਣ ਉਦੋਂ ਬਾਅਦ ਡਿਵੈਲਪ ਹੋਏ ਨੇ ਜੀ। ਇਹ ਫਰਕ ਸਿਰਫ ਇਸੇ ਕਾਰਨ ਆ ਕਿਉਂਕਿ ਆਪਾਂ ਨੇ ਬੂਰ ਝਾੜਤਾ ਸੀ, ਆਪਾਂ ਇੱਥੋਂ ਬੂਰ ਕੱਟਿਆ ਸੀ, ਬਹੁਤ ਨੇੜਿਓਂ ਪਤਾ ਲੱਗਦਾ ਜੀ, ਇੱਥੋਂ ਪਹਿਲਾਂ ਵੀ ਬੂਰ ਕੱਟਿਆ ਸੀ, ਹੁਣ ਦੁਬਾਰਾ ਫਿਰ ਕਿਉਂਕਿ ਬਾਰਾਂ ਮਾਸੀ ਆ ਦੁਬਾਰਾ ਤਾਂ ਆਇਆ ਜੀ, ਇਹ ਆਪਾਂ ਬੂਰ ਫੇਰ ਝਾੜ ਰਹੇ ਹਾਂ ਜੀ। ਆਹ ਜਿਹੜੀਆਂ ਨਵੀਆਂ ਲਗਰਾਂ ਨੇ ਛੇ ਛੇ ਇੰਚ ਦੀਆਂ, ਇਹ ਤਕਰੀਬਨ ਉਸ ਆਪਾਂ ਜਿਹੜਾ ਬੂਰ ਝਾੜਨ ਤੋਂ ਬਾਅਦ ਇਹ ਗਰੋਥ ਹੋਈ ਆ। ਜਿੰਨਾ ਚਿਰ ਬੂਟਾ ਵੱਧਦਾ ਨਹੀਂ ਜੀ, ਓਨਾ ਚਿਰ ਜੇ ਅੰਬ ਦਾ ਫਲ ਲੈ ਲੈਂਦੇ ਆਪਾਂ ਤਾਂ ਬੂਟੇ ਦੀ ਗਰੋਥ ਰੁਕ ਜਾਂਦੀ ਆ। ਗਰੋਥ ਕਿਵੇਂ ਰੁਕਦੀ ਆ ਜੀ? ਆਜੋ, ਮੇਰੇ ਕੋਲ ਇੱਕ ਮਲਕਾ ਦਾ ਬੂਟਾ ਜੀ, ਉਹ ਦੇਖ ਸਕਦੇ ਹੋ ਤੁਸੀਂ ਦੋਸਤੋ। ਇਹਦੇ ਤੇ ਮੈਂ ਸਿਰਫ ਇਸ ਟਰਾਇਲ ਨੂੰ ਕਰਨ ਖਾਤਰ ਕਿ ਆਪਾਂ ਨੇ ਇਹਦੇ ਤੇ ਅੰਬ ਰੱਖਣਾ ਤੇ ਫਲ ਰੱਖਣਾ, ਦੇਖਦੇ ਹਾਂ ਵੀ ਕਿੰਨਾ ਫਰਕ ਪੈਂਦਾ। ਹੁਣ ਤੁਸੀਂ ਦੋਸਤੋ ਦੇਖ ਸਕਦੇ ਹੋ ਜੀ, ਫਲ ਤਾਂ ਆਪਾਂ ਨੇ ਰੱਖ ਲਿਆ ਜੀ, ਪਰ ਬਿਲਕੁਲ ਹੀ ਨਵੀਂ ਗਰੋਥ ਇੱਕ ਵੀ ਨਹੀਂ ਫੋਟ ਹੋਈ ਜੀ। ਹੁਣ ਇਹ ਅੰਬ ਵੀ ਓਡਾ ਕੇ ਤੁਸੀਂ ਦੇਖ ਸਕਦੇ ਹੋ, ਦੋਨਾਂ ਦਾ ਸਾਈਜ਼ ਸੇਮ ਆ ਲਗਭਗ, ਉਮਰ ਵੀ ਤੇ ਸਾਈਜ਼ ਵੀ। ਇਹ ਦੋ ਦੋ ਸਾਲ ਪੁਰਾਣੇ ਅੰਬ ਦੇ ਬੂਟੇ ਨੇ ਜੀ। ਇਹਨਾਂ ਨੂੰ ਥੋੜ੍ਹੀ ਜਿਹੀ ਮੈਂ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਿਹਾ, ਲੰਬਾ ਨਹੀਂ ਵਧਾਉਣਾ ਜੀ, ਇਹਨਾਂ ਨੂੰ ਵੱਡਾ ਨਹੀਂ ਕਰਨਾ, ਇਹਨਾਂ ਨੂੰ ਛੋਟਾ ਰੱਖਣ ਦੀ ਇਹਨਾਂ ਦੀ ਕਟਾਈ ਜ਼ਿਆਦਾ ਕਰ ਰਿਹਾ ਜੀ। ਹੁਣ ਤੁਹਾਡੇ ਸਾਹਮਣੇ ਆ ਦੋਸਤੋ, ਉਹਦਾ ਫਰਕ ਤੇ ਇਹਦਾ ਫਰਕ ਤੁਸੀਂ ਅੱਖੀਂ ਦੇਖ ਸਕਦੇ ਹੋ। ਇਹਦੇ ਤੇ ਕਾਫੀ ਅੰਬ ਆ ਚੁੱਕੇ ਨੇ ਜੀ, ਕਾਫੀ ਹਰੇਕ ਨੋਡ ਤੇ ਤਕਰੀਬਨ ਅੰਬ ਸੈੱਟ ਹੋ ਚੁੱਕੇ ਆ ਜੀ। ਸਿਰਫ ਇਹਦੇ 'ਚ ਫਰਕ ਕੀ ਆ ਜੀ ਉਹਦੇ ਨਾਲੋਂ, ਇਹਦੇ 'ਚ ਆਪਾਂ ਨੇ ਫਲ ਲੈ ਲਿਆ ਜੀ, ਉਹਦੇ 'ਚ ਆਪਾਂ ਨੇ ਫਲ ਨਹੀਂ ਲਿਆ। ਹੁਣ ਉਹਦੀ ਗਰੋਥ ਇੰਨੀ ਜ਼ਿਆਦਾ ਵੱਧ ਗਈ ਜੀ ਵੀ ਇਸ ਸਾਲ ਦੇ ਵਿੱਚ ਵਿੱਚ ਉਹ ਇਸ ਨਾਲੋਂ ਡੂਢਾ ਬੂਟਾ ਹੋ ਜਾਊਗਾ, ਤਕਰੀਬਨ ਡੇਢ ਗੁਣਾ ਦਾ ਫਰਕ ਪੈ ਜਾਣਾ ਜੀ ਇਹਦੀ ਗਰੋਥ ਤੇ ਉਹਦੀ ਗਰੋਥ ਦੇ ਵਿੱਚ। ਹੁਣ ਇਹਦੀ ਗਰੋਥ ਕਰਨ ਲਈ ਆਪਾਂ ਨੂੰ ਤੁਸੀਂ ਆਹ ਦੇਖ ਸਕਦੇ ਹੋ ਜੀ, ਜਿੱਥੇ ਘੱਟ ਅੰਬ ਲੱਗਿਆ ਉੱਥੋਂ ਗਰੋਥ ਮਾੜੀ ਜੀ ਹੁਣ ਚੱਕੀ ਆ, ਤੇ ਇਹਦੇ ਵਿੱਚ ਹੁਣ ਸਾਰਾ ਆਪਾਂ ਬੂਰ ਝਾੜਾਂਗੇ ਜੀ ਜਿਹੜਾ ਹੈ, ਇਹ 'ਚ ਸਿਰਫ ਪੰਜ ਦੋ ਜਾਂ ਤਿੰਨ ਅੰਬ ਆਪਾਂ ਰੱਖ ਕੇ ਦੇਖਾਂਗੇ। ਦੋਸਤੋ, ਇਹੀ ਦਿਖਾਉਣ ਖਾਤਰ ਮੈਂ ਆਹ ਬੂਟੇ ਨੂੰ ਰਿਸਕ ਤੇ ਲੈ ਕੇ ਆਇਆ। ਬੂਟੇ ਨੂੰ ਰਿਸਕ ਤੇ ਲੈ ਕੇ ਆਉਣ ਦਾ ਕਾਰਨ ਸੀ ਕਿ ਆਪਾਂ ਨੂੰ ਇੱਕ ਵਾਰ ਸਿੰਪਲ ਜਿਵੇਂ ਆਪਾਂ ਆਮ ਆਪਣੀ ਅੱਖਾਂ ਨਾਲ ਦੇਖੀਏ ਤਾਂ ਆਪਾਂ ਨੂੰ ਫਰਕ ਪਤਾ ਲੱਗ ਜੇ ਵੀ ਕਿੰਨਾ ਫਰਕ ਪੈਂਦਾ। ਇੱਕੋ ਜਿਹੇ ਬੂਟੇ ਚੁਣੇ, ਇੱਕੋ ਕੰਡੀਸ਼ਨਸ ਨੇ ਦੋਨਾਂ ਦੀਆਂ, ਇੱਕੋ ਜਿਹੀ ਖੁਰਾਕ ਮਿਲਦੀ ਆ, ਸਾਰਾ ਕੁਛ ਇੱਕੋ ਆ, ਪਰ ਫਲ ਲੈਣ ਕਾਰਨ ਆਪਾਂ ਇਹਦੇ ਤੋਂ ਗਰੋਥ ਰੋਕ ਲਈ ਆ ਜੀ।
ਗਰੋਥ ਰੁਕਣ ਨਾਲ ਹੋਊਗਾ ਕੀ ਜੀ, ਇਸ ਸਾਲ ਵੀ ਅੰਬ ਲੈਂਦੇ ਹਾਂ, ਅਗਲੇ ਸਾਲ ਵੀ ਅੰਬ ਲੈਂਦੇ ਹਾਂ, ਤਾਂ ਇਹ ਬੂਟਾ ਜ਼ਿਆਦਾ ਨਹੀਂ ਵਧੂਗਾ ਅਤੇ ਇੱਕ ਦੋ ਸਾਲਾਂ ਦੇ ਵਿੱਚ ਖਰਾਬ ਹੋਣ ਦੇ ਜ਼ਿਆਦਾ ਚਾਂਸਸ ਨੇ। ਉਹ ਬੂਟੇ ਦੇ ਵੱਡੇ ਹੋਣ ਦੇ ਚਾਂਸਸ ਵੱਧ ਨੇ, ਕਿਉਂਕਿ ਅੰਬ ਮਾਲਵਾ ਬੈਲਟ ਲਈ ਬਹੁਤ ਵੱਡਾ ਇੱਕ ਸੁਪਨਾ ਬਣਿਆ ਪਿਆ। ਮੈਨੂੰ ਤਕਰੀਬਨ ਹਰ ਵਾਰ ਪੰਜ ਸੱਤ ਫੋਨ ਆਉਂਦੇ ਨੇ, ਦਸ ਫੋਨ ਆਉਂਦੇ ਨੇ, ਜਿਹੜੇ ਕਹਿੰਦੇ ਆ ਵੀ ਸਾਡੇ ਅੰਬ ਹੋ ਜੇ, ਕਿਸੇ ਲੋਟ ਹੋ ਜੇ, ਜੋ ਮਰਜ਼ੀ ਲੈ ਲਓ ਤੁਸੀਂ, ਪੇਮੈਂਟ ਲੈ ਲਓ, ਪੈਸੇ ਲੈ ਲਓ ਸਾਤੋਂ, ਪਰ ਸਾਡੇ ਘਰ ਅੰਬ ਕਰ ਦਿਓ ਪੈਦਾ। ਉਹ ਉਹ ਕਾਰਨ ਇਹੀ ਆ ਵੀ ਪਹਿਲੇ ਸਾਲ ਆਪਾਂ ਕਈ ਵਾਰ ਲਾਲਚ ਕਰ ਜਾਂਦੇ ਹਾਂ, ਕਈ ਵਾਰ ਬੂਟੇ ਨਹੀਂ ਸਹੀ ਮਿਲਦੇ। ਇਹਦੇ ਤੇ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਨੂੰ ਆਪਾਂ ਵੱਧੋ ਵੱਧ ਸਕਸੈਸ ਰੇਟ ਇਹਦਾ ਕਰੀਏ ਜੀ। ਹੁਣ ਪੱਚੀ ਕੁ ਪਰਸੈਂਟ ਸਕਸੈਸ ਰੇਟ ਮਾਲਵੇ ਦੇ ਵਿੱਚ ਆ। ਜੇ ਸੌ ਬੂਟਾ ਲਾਉਂਦੇ ਆ ਤਾਂ ਉਹਦੇ ਚੋਂ ਪੱਚੀ ਬੂਟੇ ਚੱਲਦੇ ਆ ਜੀ। ਮੰਨ ਲਓ ਦਸ ਬੂਟੇ ਲਾਏ ਨੇ ਤਾਂ ਦੋ ਬੂਟੇ ਕਾਮਯਾਬ ਹੋਣ ਦਾ ਰੇਟ, ਸਕਸੈਸ ਰੇਟ ਆ। ਤਾਂ ਉਹ ਬਹੁਤ ਘੱਟ ਹੋਣ ਕਰਕੇ ਇਹਦੇ ਤੇ ਆਪਾਂ ਕਨਸੈਂਟਰੇਟ ਕਰ ਰਹੇ ਹਾਂ ਵੀ ਵੱਧੋ ਵੱਧ ਆਪਾਂ ਅੰਬ ਨੂੰ ਕਿੱਦਾਂ ਫੈਲਾ ਸਕੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਬ ਦੀ ਡਿਮਾਂਡ ਬਹੁਤ ਜ਼ਿਆਦਾ ਆ ਜੀ, ਪਰ ਮਾਰਕੀਟ ਦੇ ਵਿੱਚ ਅੰਬ ਦੀ ਅਵੇਲੇਬਿਲਟੀ ਘਟਦੀ ਜਾਂਦੀ ਆ। ਪੰਜਾਬ ਦੇ ਵਿੱਚ ਜਿਹੜੇ ਪੁਰਾਣੇ ਬਾਗ ਸੀ, ਉਹ ਚਾਹੇ ਮੋਰਿੰਡੇ ਦੇ ਏਰੀਏ 'ਚ ਸੀ ਸੀ ਚਾਹੇ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ, ਉਹ ਬਹੁਤ ਖਤਮ ਹੋ ਚੁੱਕੇ ਨੇ ਜੀ, ਜਾਂ ਉਹ ਬਹੁਤ ਜ਼ਿਆਦਾ ਪੁਰਾਣੇ ਹੋ ਚੁੱਕੇ ਨੇ। ਕੋਈ ਸੌ ਸਾਲ ਦਾ, ਕੋਈ ਡੇਢ ਸੌ ਸਾਲ ਦਾ ਵੀ ਅੰਬਾਂ ਦਾ ਬਾਗ ਖੜ੍ਹਾ ਜੀ, ਪਰ ਉਹ ਜ਼ਿਆਦਾ ਵੱਡੇ ਹੋਣ ਕਰਕੇ ਜਾਂ ਉਹਨਾਂ ਦੀ ਕੇਅਰ ਸਹੀ ਨਾ ਹੋਣ ਕਰਕੇ ਉਹਨਾਂ ਦਾ ਜਿਹੜੀ ਪ੍ਰੋਡਕਸ਼ਨ ਆ ਉਹ ਬਹੁਤ ਜ਼ਿਆਦਾ ਘੱਟ ਗਈ। ਹੁਣ ਆਪਾਂ ਪੰਜਾਬ ਦੇ ਵਿੱਚ ਜੇ ਨਵੇਂ ਬਾਗਾਂ ਦੀ ਗੱਲ ਕਰੀਏ ਤਾਂ ਅੰਬ ਦੇ ਬਾਗ ਨਹੀਂ ਲੱਗ ਰਹੇ। ਤਾਂ ਉਸ ਸਮੱਸਿਆ ਨੂੰ ਦੂਰ ਕਰਨ ਲਈ ਸਿਰਫ ਇਹੀ ਆ ਵੀ ਆਪਾਂ ਇਹਨਾਂ ਤੋਂ ਜ਼ਿਆਦਾ ਗਰੋਥ ਲਈਏ। ਪਹਿਲਾਂ ਤਿੰਨ ਚਾਰ ਸਾਲ ਜਿਹੜੀ ਕੁਆਲਿਟੀ ਦਾ ਆਪਾਂ ਅੰਬ ਲਿਆ, ਭਰੋਸੇਯੋਗ ਸੂਤਰ ਤੋਂ ਲਈਏ ਜੀ ਆਪਾਂ, ਜਿਵੇਂ ਕੋਈ ਭਰੋਸੇਯੋਗ ਨਰਸਰੀ ਆ, ਚਾਹੇ ਪੀ ਏ ਯੂ ਦੀਆਂ ਨੇ, ਚਾਹੇ ਕਈ ਵਾਰ ਪ੍ਰਾਈਵੇਟ ਨਰਸਰੀਆਂ ਵੀ ਵਧੀਆ ਕੰਮ ਕਰਦੀਆਂ ਨੇ, ਉਹਨਾਂ ਤੋਂ ਜਿਹੜੀ ਪ੍ਰੋਪਰ ਵੈਰਾਈਟੀ ਆਪਾਂ ਨੂੰ ਚਾਹੀਦੀ ਆ ਉਹੀ ਵੈਰਾਈਟੀ ਲਿਆ ਕੇ ਲਾਈਏ ਜੀ, ਜਿਹੜੀ ਆਪਾਂ ਨੂੰ ਪਸੰਦ ਆ। ਕਿਸੇ ਦੇ ਗਾਈਡ ਕੀਤੇ ਤੇ ਨਾ ਆਪਾਂ ਜਾਈਏ ਵੀ ਜ਼ਿਆਦਾ ਵੀ ਉਹ ਆ, ਜਾਂ ਜੇ ਆਪਾਂ ਜਮੀ ਨਵੇਂ ਆ ਜਾਂ ਆਪਾਂ ਨੂੰ ਪਤਾ ਨਹੀਂ ਤਾਂ ਆਪਾਂ ਸਪੈਸ਼ਲੀ ਕਿਸੇ ਬੰਦੇ ਤੋਂ ਟੈਕਨੀਕਲ ਗਾਈਡੈਂਸ ਲਈਏ ਵੀ ਪੰਜਾਬ ਦੇ ਵਿੱਚ ਕਿਹੜੀਆਂ ਵੈਰਾਈਟੀਆਂ ਹੋ ਸਕਦੀਆਂ ਨੇ। ਕਿਉਂਕਿ ਦੋਸਤੋ ਮੀਆਂਜ਼ਾਕੀ ਤੇ ਵੀ ਟਰਾਇਲ ਚੱਲ ਰਿਹਾ ਜੀ, ਉਹ ਵੀ ਲੱਗੇ ਨੇ ਜੀ ਆਪਣੇ। ਹੁਣ ਬਲੈਕ ਸਟੋਨ ਤੇ ਟਰਾਇਲ ਚੱਲਿਆ ਸੀ, ਉਹ ਵੀ ਸਕਸੈਸਫੁਲ ਆ, ਤਾਂ ਸਕਸੈਸਫੁਲ ਹੋ ਰਹੇ ਨੇ। ਪਰ ਜੇ ਆਪਾਂ ਬਿਗਨਰ ਆ, ਪਹਿਲੀ ਵਾਰ ਜਾਂ ਦੂਜੀ ਵਾਰ ਬੂਟਾ ਲਾਉਣਾ, ਜਾਂ ਆਪਾਂ ਪਹਿਲਾਂ ਆਪਣੇ ਸਕਸੈਸਫੁਲ ਹੈ ਨਹੀਂ ਅੰਬ, ਤਾਂ ਉਸ ਲਈ ਫਿਰ ਆਪਾਂ ਜਿਹੜੇ ਆਪਣੇ ਵਿਰਾਸਤੀ ਬੂਟੇ ਨੇ, ਜਿਵੇਂ ਚੌਸਾ ਹੋ ਗਿਆ, ਲੰਗੜਾ ਹੋ ਗਿਆ, ਦਸਹਿਰੀ ਰਾਮ ਕੇਲਾ ਜਾਂ ਅਮਰਪਾਲੀ, ਜਿਹੜੇ ਆਮ ਚੱਲ ਰਹੇ ਨੇ, ਕਾਮਨ ਵੈਰਾਈਟੀਆਂ ਲਾਈਏ। ਜਿਹੜੀਆਂ ਦੂਜੀਆਂ ਵੈਰਾਈਟੀਆਂ ਨੇ, ਇੱਕ ਤਾਂ ਮਹਿੰਗੀਆਂ ਬਹੁਤ ਨੇ, ਦੂਸਰਾ ਉਹਨਾਂ ਦਾ ਸਕਸੈਸ ਰੇਟ ਇਹਨਾਂ ਵੈਰਾਈਟੀਆਂ ਨਾਲੋਂ ਘੱਟ ਆ ਜੀ। ਹੁਣ ਇਹ ਮਲਕਾ ਦਾ ਬੂਟਾ ਆਪਾਂ ਦੇਖਿਆ ਜੀ ਵੀ ਜੇ ਆਪਾਂ ਇੱਥੋਂ ਕੱਟ ਕਰ ਦਿੰਦੇ ਜੀ, ਇੱਥੋਂ ਇੱਕ ਇੰਚ ਛੱਡ ਕੇ ਜੀ, ਆਪਾਂ ਅੱਧਾ ਇੰਚ ਛੱਡ ਕੇ ਬੂਰ ਕੱਟ ਦਿੰਦੇ, ਤਾਂ ਇਹਨੇ ਵੀ ਗਰੋਥ ਉਹਦੇ ਬਰਾਬਰ ਹੀ ਲੈਣੀ ਸੀ ਜੀ। ਛੇ ਛੇ ਸੱਤ ਸੱਤ ਇੰਚ ਦੀਆਂ ਟਾਹਣੀਆਂ ਵੱਧ ਗਈਆਂ ਜੀ, ਇਹਨੇ ਸਿਰਫ ਅੰਬ ਦਿੱਤਾ ਜੀ ਆਪਾਂ ਨੂੰ।
ਤਾਂ ਜੇ ਲੰਬੇ ਸਮੇਂ 'ਚ ਦੇਖਣਾ ਜੀ, ਆਉਣ ਵਾਲੇ ਦਸ ਸਾਲਾਂ ਲਈ, ਵੀਹ ਸਾਲਾਂ ਲਈ, ਪੰਜਾਹ ਸਾਲਾਂ ਲਈ, ਤਾਂ ਇਹ ਬੂਟੇ ਦੀ ਲਾਈਫ ਬਹੁਤ ਆ ਜੀ। ਪੰਜਾਹ ਤੋਂ ਸੌ ਸਾਲ ਦੇ ਵਿੱਚ ਵਿੱਚ ਲਾਈਫ ਆ, ਸੱਠ ਸੱਤਰ ਸਾਲ ਨਾਰਮਲੀ ਇੱਕ ਗ੍ਰਾਫਟਡ ਅੰਬ ਆਪਾਂ ਨੂੰ ਦੇ ਜਾਂਦਾ। ਤਾਂ ਹੁਣ ਜੇ ਇਹਨਾਂ ਨੂੰ ਸੌ ਸਾਲ ਆਪਾਂ ਨੇ ਜਾਂ ਸੱਤਰ ਸਾਲ ਅੰਬ ਲੈਣੇ ਆ, ਤਾਂ ਬੂਟੇ ਦੀ ਗਰੋਥ ਹੋਣੀ ਜ਼ਰੂਰੀ ਆ। ਤਾਂ ਇਸ ਕਰਕੇ ਪਹਿਲੇ ਦੋ ਸਾਲ ਇਹਨਾਂ ਤੋਂ ਤਿੰਨ ਸਾਲ ਅੰਬ ਨਾ ਲਿਆ ਜਾਵੇ। ਤਿੰਨ ਸਾਲ ਤੋਂ ਬਾਅਦ ਫਿਰ ਆਪਾਂ ਜਿੰਨਾ ਮਰਜ਼ੀ ਅੰਬ ਲੈ ਲਈਏ। ਹੁਣ ਇਹਦੀ ਗਰੋਥ ਤੇ ਉਹਦੀ ਗਰੋਥ 'ਚ ਅਗਲੇ ਸਾਲ ਵੀ ਆਪਾਂ ਨੂੰ ਫਰਕ ਪਤਾ ਲੱਗੂਗਾ। ਇਹਦੀ ਗਰੋਥ ਛੋਟੀ ਰਹਿਣੀ ਆ, ਉਹ ਫੇਰ ਵੱਧ ਜਾਣਾ। ਉਹਨੂੰ ਪ੍ਰੋਪਰ ਵਧਾ ਕੇ ਆਪਾਂ, ਮੈਨੂੰ ਕਈ ਦੋਸਤਾਂ ਦਾ ਫੋਨ ਆਉਂਦਾ ਵੀ ਜੇ ਪ੍ਰੋਪਰ ਕੰਮ ਕਰਨਾ ਅੰਬ ਤੇ, ਤਾਂ ਉਹਦੇ ਤੋਂ ਪੰਜ ਸਾਲ ਫਲ ਨਹੀਂ ਲੈਣਾ ਚਾਹੀਦਾ। ਜਿਹੜੇ ਟੈਕਨੀਕਲ ਨੇ, ਟੈਕਨੀਕਲ ਹੈੱਡ ਨਾਲ ਗੱਲ ਕਰਦੇ ਆ ਕਈਆਂ ਨਾਲ, ਤੇ ਉਹ ਕਹਿੰਦੇ ਵੀ ਜਿਹੜੇ ਆਪਣੇ ਪੰਜਾਬ ਦੇ ਰੀਜਨ 'ਚ ਆਪਾਂ ਪੰਜ ਸਾਲ ਅੰਬ ਦੇ ਬੂਟੇ ਤੋਂ ਫਲ ਨਾ ਲਈਏ, ਤਾਂ ਉਹ ਇੰਨਾ ਵਧੀਆ ਚੱਲੂਗਾ ਵੀ ਜਿਵੇਂ ਸੌ ਸੌ ਸਾਲ ਦੇ ਪੁਰਾਣੇ ਕਈ ਅੰਬ ਆਪਣੇ ਖੇਤਾਂ ਵਿੱਚ ਖੜ੍ਹੇ ਨੇ, ਉੱਦਾਂ ਚੱਲੂਗਾ। ਤਾਂ ਇਸ ਲਈ ਇਹ ਕਾਰਨ ਸੀ ਵੀ ਆਪਾਂ ਅੰਬ ਝਾੜਿਆ ਸੀ ਜੀ, ਬੂਰ ਝਾੜਿਆ ਸੀ। ਹੁਣ ਤੁਸੀਂ ਫਰਕ ਨੰਗੀ ਅੱਖ ਨਾਲ ਦੇਖ ਸਕਦੇ ਹੋ ਜੀ, ਇੱਕ ਨੋਰਮਲ ਬੰਦਾ ਵੀ ਦੱਸ ਸਕਦਾ ਵੀ ਇਹਨਾਂ ਦੋਨਾਂ 'ਚ ਫਰਕ ਕਿੰਨਾ ਪੈ ਗਿਆ ਜੀ। ਤੁਸੀਂ, ਮੈਂ ਪਿਛਲੀ ਵੀਡੀਓ ਇਹਦੇ ਨਾਲ ਅਟੈਚ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤਾਂ ਉਹ ਦੇਖ ਸਕਦੇ ਹੋ ਜੀ। ਇਹ ਸਿਰਫ ਇਹੀ ਦਿਖਾਉਣ ਖਾਤਰ ਇੱਕ ਵੈਰਾਈਟੀ ਦੇ ਆਪਾਂ ਅੰਬ ਰੱਖ ਲਏ ਸੀ ਵੀ ਬੂਟਿਆਂ ਨੂੰ ਆਪਾਂ ਨੂੰ ਗਰੋਥ ਦਾ ਪਤਾ ਲੱਗ ਜੇ ਵੀ ਫਲ ਨਾਲ ਕਿੰਨਾ ਉਹਦੇ ਤੇ ਅਸਰ ਪੈਂਦਾ ਜੀ। ਧੰਨਵਾਦ ਜੀ।